ਉਹ ਤੁਹਾਡਾ ਐਮਐਲਏ ਕਿੱਥੇ ਹੈ? ਤੁਹਾਡਾ ਐਮਐਲਏ ਕਿੱਥੇ ਹੈ ਜੀ? ਉਹ ਉਧਰ ਕਿੱਧਰ ਫਿਰਦਾ ਉਹ? ਹੁਣ ਮੈਂ ਇਹ ਨਹੀਂ ਕਹਿੰਦਾ, ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ, ਸਾਨੂੰ ਛੱਡ ਜੂ। ਛੱਡੂ ਤਾਂ ਤਾਂ ਜੇ ਉੱਥੋਂ ਜਿੱਤੂ। ਤੁਹਾਡੇ ਕੋਲ ਹੀ ਰਹੂਗਾ, ਇਸ ਗੱਲ ਦੀ ਗਾਰੰਟੀ ਲੈਣਾ, ਤੁਹਾਡੇ ਕੋਲ ਹੀ ਰਹੂਗਾ, ਇੱਥੇ ਹੀ ਰਹੂਗਾ। ਮੁੜ ਕੇ ਆਊਗਾ, ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ, ਹੁਣ ਸੰਗਰੂਰੋਂ ਮੁੜ ਆਊਗਾ। ਇਹਨੂੰ ਇੱਧਰ ਉੱਧਰ ਮੂੰਹ ਮਾਰਨ ਦੀ ਆਦਤ ਆ, ਫਿਰ ਆ ਜਾਂਦਾ ਘਰੇ ਆ ਜਾਂਦਾ। ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮਐਲਏ ਖਹਿਰਾ, ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਜ਼ ਕਰ ਦਿੰਦਾ। ਪਹਿਲਾਂ ਸਾਡੇ 'ਚ ਵੀ ਰਿਹਾ, ਬੜੀ ਮੁਸ਼ਕਲ ਚੱਲਿਆ ਬਈ, ਆਪ ਹੀ ਨਿਕਲ ਗਿਆ। ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ। ਪਰ ਵੀਰੋ, ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ, ਆਂਡਾ ਉਨੀ ਛੋਟਾ ਹੁੰਦਾ ਜਾਂਦਾ। ਛੱਡਿਆ ਨਹੀਂ ਵੀਰੋ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਹੋ, ਕੋਈ ਚੱਜ ਦਾ ਕੰਮ ਕਰ ਲੋ। ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ। ਕਿੰਨਵੀਂ ਪਾਰਟੀ ਹੈ? ਮੈਂ ਤਾਂ ਹਜੇ, ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨਵੀਂ ਪਾਰਟੀ ਹੈ ਇਹ। ਇੱਕ ਵਾਰੀ ਸਾਡੇ ਨਾਲ, ਫਿਰ ਆਪਦੀ ਵੀ ਬਣਾ ਲਈ ਸੀ ਇੱਕ, ਫਿਰ ਪੀਡੀਏ, ਫਿਰ ਅਕਾਲੀਆਂ ਵੱਲੋਂ ਵੀ ਰਹੇ ਹੈ, ਫਿਰ ਆਜ਼ਾਦ ਵੀ ਰਹੇ ਹੈ, ਕਾਂਗਰਸ ਦੂਜੀ ਵਾਰ ਹੈ। ਕੋਈ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਵਾਲੇ ਮੋਟਰਸਾਈਕਲ ਵਰਗੇ ਆ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਖੜ ਜਾਂਦੇ ਆ ਬਸ। ਹੁਣ ਇੱਕ ਕੰਮ ਬਹੁਤ ਵਧੀਆ ਤੁਹਾਡੇ ਕਰਨ ਦਾ, sangrur ਤੋਂ ਤਾਂ ਅਸੀਂ ਹਰਾ ਕੇ ਭੇਜਣਾ ਹੀ ਭੇਜਣਾ, ਭੁਲੱਥ ਤੋਂ ਵੀ ਹਰਾਓ ਤਾਂ ਕਿ ਉਹਨੂੰ ਇਹ ਲੱਗੇ ਆ ਵੀ ਗਿਆ ਯਾਰ। ਨਹੀਂ ਤਾਂ ਇਹ ਕੋਈ ਕੰਮ ਨਹੀਂ ਕਾਰ ਨਹੀਂ ਤੇ ਇੰਨੀਆਂ ਜ਼ਮੀਨਾਂ, ਇੰਨੀ ਜਾਇਦਾਦ ਕਿੱਥੋਂ ਆ ਗਈ? Punjab ਦੇ ਵਿੱਚ 13 ਮੈਂਬਰਾਂ ਨੇ ਕਾਗਜ਼ ਭਰੇ ਨੇ, ਦੂਜੇ ਨੰਬਰ ਤੇ ਅਮੀਰ ਬੰਦਾ ਖਹਿਰਾ, ਕਿੱਥੋਂ ਆ ਗਿਆ ਪੈਸਾ? ਕੇਸ ਚੱਲਦੇ ਨੇ ਡਰੱਗ ਤੇ, ਜ਼ਮਾਨਤਾਂ ਤੇ ਆਏ ਹੋਏ ਹੋ, ਸਾਰਾ ਤੁਹਾਡੇ ਪਿੰਡਾਂ ਵਾਲਿਆਂ ਨੂੰ ਪਤਾ ਹੈ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ ਹੈ। ਤੇ ਚਾਹੇ ਇਮਾਨਦਾਰੀ ਦਾ ਸਬੂਤ ਦਿੰਦੇ ਹੋ ਯਾਰ ਤੁਸੀਂ।